ਤੁਸੀਂ ਸਾਡੇ ਬੰਦੇ ਨੂੰ ਕਹੋ ਵੀ ਕਸ਼ੇਰਾ ਲਵਾ ਕੇ ਹੀ ਨਾ ਚਾਹਤਾ ਤੁਸੀਂ ਸਾਡੇ ਬੰਦੇ ਨੂੰ ਕਹਦੋ ਤੇਰੀ ਪੱਗ ਲਾ ਦੇਣੀ ਹੈ ਹੈ ਤੁਹਾਡਾ ਬੰਦਾ ਆ ਕੇ ਸਾਡੇ ਕੋਲ ਕਹਿੰਦਾ ਪੱਗ ਲਾ ਦੇਣੀ ਨਹੀਂ ਨਹੀਂ ਮੇਰੇ ਬੰਦੇ ਨੂੰ ਕਹੋ ਕਿਥੇ ਗ੍ਰਾਮ ਸਿੰਘ ਅਹੀ ਤੈ ਪਗੜਾ ਕੇ ਬੈਠੇ ਹੋ ਪਰ ਨਹੀਂ ਬਾਬਾ ਜੀ ਸਾਡੀ ਪੱਗ ਤੁਸੀਂ ਅੰਨ ਨਹੀਂ ਸਾਡੀ ਪੱਗ ਪੱਗ ਨਹੀਂ ਕੋਈ ਗੱਲ ਨਹੀਂ ਬਾਬੇ ਸਾਡੀ ਵੀ ਪੱਗ ਪੱਗ ਕਮਾਲ ਹੈ ਤੁਹਾਡੇ ਬਾਣੇ ਨੂੰ ਤੁਸੀਂ ਆਂਦੇ ਸਰ ਤੁਹਾਡਾ ਬੰਦਾ ਕਰਦੇ ਨਹੀਂ ਤੁਹਾਡੀ ਤੁਹਾਡੀ ਬਾਣ ਪੱਗ ਮੇਰੀ ਪੱਗ ਪੱਗ ਨਹੀਂ ਮੇਰੀ ਨਹੀਂ ਨਾ ਮੇਰੇ ਪ੍ਰਸ਼ਾਸਨ ਦੀ ਪੱਗ ਨੇ ਮੇਰੀ ਪੱਗ ਹੈ ਬਾਬਾ ਜੀ ਸਾਡੇ ਵੀ ਬਾਣੇ ਦੀ ਸਾਡੀ ਪੱਗ ਆ ਉਹ ਫਿਰ ਆਪਣੇ ਆਪ ਨੂੰ ਕੰਟਰੋਲ ਚ ਰੱਖੋ ਕੋਈ ਬਾਬਾ ਜੀ ਅਸੀਂ ਕੰਟਰੋਲ ਚ ਆਂਦਾ ਐਂਦਾ ਤੁਸੀਂ ਧਮਕੀ ਨਹੀਂ ਦੇ ਸਕਦੇ ਇਕੱਠੇ ਹੋ ਕੇ ਮੈਨੂੰ ਬਾਬਾ ਜੀ ਠੀਕ ਆ ਅਸੀਂ ਤੁਹਾਨੂੰ ਧਮਕੀ ਨਹੀਂ ਦੇਣ ਆਏ ਐਂਦਾ ਧਮਕੀ ਨਹੀਂ ਦੇ ਸਕਦੇ ਡਰਾ ਨਹੀਂ ਸਕਦੇ ਮੈਨੂੰ ਆਪਾਂ ਬਾਬਾ ਜੀ ਐ ਤੁਹੀ ਨਿਮਰਤਾ ਨਾਲ ਆਉਂਦੇ ਮੈਂ 100 ਵਾਰੀ ਸੁਣਦਾ ਤੈਨੂੰ ਨਹੀਂ ਤੁਹੀ ਗੱਲ ਕੀਤੀ ਕਿ ਹੁਣ ਕੋਈ ਸਾਨੂੰ ਨਿਮਰਤਾ ਕਰਦਾ ਹੈ ਕਿ ਤੁਹੀ 100 ਵਾਰੀ ਮਿਹਰ ਹੁੰਦੀ ਜੁੜੇ ਪਰ ਜਿਹੜੀ ਤੂੰ ਉਹੀ ਗੱਲ ਕਰਦੇ ਹੋ ਨਾ ਉਦਾਂ ਨਹੀਂ ਚੱਲਣਾ ਅਸੀਂ ਕੋਈ ਧਮਕੀ ਨਹੀਂ ਦੇ ਰਹੇ ਤੁਸੀਂ ਆ ਕੇ ਮੈਂ ਬੰਦੀ ਨਹੀਂ ਮੁੱਲੇ ਨਾਲ ਗੱਲ ਕਿ ਸ਼ਬਦ ਵੀ ਨਹੀਂ ਕਰਦੇ ਬੋਲੇ ਮੈਂ ਹੋ ਰਹੀ ਆਵਾਜ਼ ਉੱਚੀ ਤੁਹਾਡੇ ਵਾਂਗੂ ਮੈਂ ਵੀ ਤੁਹਾਡੇ ਵਿੱਚੋਂ ਹੀ ਆ ਮੈਂ ਵੀ ਸਰਦਾਰਾਂ ਦਾ ਹੀ ਮੁੰਡਾ ਆ ਅਸੀਂ ਹਾਂ ਮੈਨੂੰ ਸੁਣੋ ਗੱਲ ਮੇਰੀ ਸੁਣੋ ਗੱਲ ਮੇਰੀ ਸੁਣੋ ਗੱਲ ਪਹਿਲੇ ਇੱਕ ਵਾਰੀ ਇਹੀ ਗੱਲ بڑے ਚੀਜ਼ਾਂ ਨਾ ਹੋ ਸਕਦੀ ਹੈ ਮੇਰੇ ਹੀ ਮੁੰਡੇ ਉੱਥੇ ਥਾਣੇ ਉੱਥੇ ਹੀ ਖੜੇ ਆ ਉਥੇ ਮੇਰੇ ਮੁੰਡੇ ਨੂੰ ਕੋਈ ਕਵੇ ਕਿ ਤੇਰੀ ਮੈਂ ਪੱਗ ਲਾ ਦੇਣੀ ਤੇ ਮੇਰਾ ਹਰਦੂ ਲਾਂ ਤਾਂ ਮੇਰੇ ਸਿਰ ਤੇ ਭਾਗ ਰ ਖੜ ਜਾ। ਬਾਜੀ ਤੁਹਾਡੇ ਬੰਦੇ ਨੇ ਆ ਕੇ ਗੱਲ ਹੀ ਨਹੀਂ ਪੁੱਛੀ ਸਾਡੇ ਬੰਦੇ ਨੂੰ ਉੱਤਰ ਦੇ ਸਰ ਕਹਿਤਾ ਭੈਣ ਜੀ ਤੁਸੀਂ ਗੰਦ ਪਾ। ਮੈਂ ਦੇਖ ਆ ਆ ਦੇਖੋ ਬੰਦੇ ਦੀ ਹਾਲਤ ਦੇਖੋ 14 ਟਾਂਕੇ ਲੱਗੇ ਬੰਦਾ ਮਰਨ ਕਿਨਾਰੇ ਬੈਠਾ। ਬਾਪਾ ਜੀ ਉਹਦਾ ਪਰਚਾ ਪਾ ਦਿਓ। ਉਹਦਾ ਪਰਚਾ ਪਾ ਨਾ ਪਰ ਸਾਡੇ ਕਸ਼ਾਰੇ ਕਾਕੋ ਮੈਂ ਮੈਂ ਮੇਰੀ ਸੁਣੋ ਗੱਲ ਤੁਸੀਂ ਗੱਲ ਨੂੰ ਉਲਟਾ ਨਾ ਕਹੋ ਕਿਆ ਕੀ ਰਿਕਾਰਡਿੰਗ ਹੈ ਦੱਸੋ ਮੇਰੇ ਕੋ ਕਸ਼ਾਰਾ ਹੋਇਆ ਦਾ ਬਾਬਾ ਜੀ ਤੁਸੀਂ ਆਪੇ ਬੰਦੇ ਦੇ ਫੋਨ ਤੋਂ ਗੱਲ ਕਰੀ ਸਾਡੇ ਬੰਦੇ ਨੂੰ ਤੁਸੀਂ ਅੱਜ ਕੁੱਟ ਲਓ ਮਾਰ ਦਿਓ ਸਾਡੇ ਬੰਦੇ ਨੂੰ ਮਾਰ ਦਿਓ ਮੈਂ ਲੀਗਲ ਪ੍ਰੋਸੀਡਿੰਗਾਂ ਚੱਲਦਾ ਹੁਣਾ ਬਾਬਾ ਜੀ ਤੁਸੀਂ ਗੱਲ ਕੋਈ ਨਹੀਂ ਬਿਲਕੁਲ ਬਾਬਾ ਜੀ ਕੋਈ ਗੱਲ ਹੀ ਮੇਰੇ ਤੇ ਆਣ ਕੇ ਐਪ੍ਰੈਸ਼ਨ ਨਹੀਂ ਪਾ ਸਕਦਾ ਸਾਬਾ ਜੀ ਅਸੀਂ ਤੁਹਾਡੇ ਤੇ ਪ੍ਰੈਸ਼ਰ ਪਾਣਾ ਨਹੀਂ ਪਤਾ ਤੁਸੀਂ ਇਕੱਠੇ ਇਸੇ ਕਰਨ ਨੂੰ ਆਏ ਆ ਕਿ ਤੁਸੀਂ ਪ੍ਰੈਸ਼ਰ ਨਾ ਨਾ ਤੁਹਾਨੂੰ ਚੌਂਕਾ ਗਿਆ ਨੂੰ ਗੁੱਸਾ ਇਹਨਾਂ ਨੂੰ ਚੌਕਾ ਪਿੰਡ ਦਾ ਗੁੱਸਾ ਆ ਇਹ ਤਾਂ ਸਾਨੂੰ ਕਹਿੰਦੇ ਤੁਸੀਂ ਗੰਦ ਪਾਇਆ ਬਾਬਾ ਜੀ ਉਹਨਾਂ ਨੂੰ ਕਹੋ ਜਿਨ੍ਹਾਂ ਨਾਲ ਤੁਹਾਡੀ ਗੱਲ ਆ ਤੁਸੀਂ ਸਾਡੇ ਬਗਾਨਾ ਕਾ ਮੇਰੀ ਡਿਊਟੀ ਲੱਗੀ ਹੈ ਮੇਰਾ ਏਰੀਆ ਨਹੀਂ ਹੈ گاਓ ਬਾਬਾ ਜੀ ਨਹੀਂ ਤੁਹਾਡੀ ਡਿਊਟੀ ਲੱਗੀ ਤੁਹਾਨੂੰ ਗੁੱਸਾ ਸਾਡੇ ਬਾਣੇ ਦੇ ਆ ਰਿਹਾ ਤੁਹਾਡੇ ਬਾਣੇ ਦੇ ਦੇਖ ਕੇ ਨਹੀਂ ਮੇਰੇ ਭਰਾਵਾਂ ਨਾਲ ਵੀ ਬਾਣੇ ਪਾਏ ਆ ਮੇਰੇ ਘਰ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਹੈ ਪਾਏ ਹੁੰਦੇ ਨੇ ਮੇਰੇ ਮਾਰੇ ਮੇਰੇ ਘਰ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਹੈ ਮੈਂ ਲਾਈਵ ਦਿਖਾ ਸਕਦਾ ਮੇਰੇ ਘਰ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਹੈ ਬਾਬਾ ਜੀ ਇਹ ਕੋਈ ਗੱਲ ਇਹ ਕੋਈ ਗੱਲ ਥੋੜੀ ਹੈ ਕਿ ਤੁਸੀਂ 15 ਬੰਦੇ ਆਣ ਕੇ ਤੇ ਮੈਨੂੰ ਕਹੋਗੇ ਕਿ ਕੋਈ ਗੱਲ ਕਰੀ ਪਾ ਕੇ ਲਾ ਦੇਣੀ ਵੈਸੇ ਪਾ ਕੇ ਕਿਦਾਂ ਲਾ ਸਕਦੇ ਤੁਸੀਂ ਤੁਹਾਡਾ ਬੰਦਾ ਉੱਤਰ ਕੇ ਬਿਨਾਂ ਪੁੱ ਇਦਾਂ ਨਹੀਂ ਹੋਇਆ ਪਾਪਾ ਜੀ ਅਸੀਂ ਵੀ ਨਹੀਂ ਤੁਹਾਡੀ ਮਨ ਕਿਉਂ ਨਹੀਂ ਆਮਨ ਨੂੰ ਤੁਸੀਂ ਮਨਾਉਣੀ ਲੱਗਾ ਤੁਹਾਨੂੰ ਅਸੀਂ ਵੀ ਨਹੀਂ ਮਨਾਉਣੀ ਲੱਗਾ ਤੁਹਾਨੂੰ ਪਾਪਾ ਜੀ ਨਾਮ ਆ ਜਾਓ ਚਲਿਏ ਅਸੀਂ ਮਨਾਣਾ ਠੀਕ ਹੈ ਤੁਸੀਂ ਸਾਡੇ ਬੰਦੇ ਨੂੰ ਕਹੋ ਵੀ ਇੱਕ ਸ਼ਹਿਰਾ ਲਵਾ ਕੇ ਇਹ ਸਾਡੇ ਬੰਦੇ ਨੂੰ ਕਹਿ ਦਿਓ ਤੇਰੀ ਪੱਗ ਲਾ ਦੇਣੀ ਅੱਛਾ ਪਾਪਾ ਜੀ ਤੁਹਾਡਾ ਬੰਦਾ ਆ ਕੇ ਸਾਡੇ ਕੋਲ ਕਹਿ ਦੇ ਪੱਗ ਲਾ ਦੇਣੀ ਮੇਰੇ ਬੰਦੇ ਨੂੰ ਕੋ ਕਿੱਥੇ ਗ੍ਰਾਮ ਸਿੰਘ ਬਹੀ ਇੱਦਾਂ ਹੀ ਪਗੜਾ ਕੇ ਬੈਠੇ ਹੋ ਪਰ ਨਹੀਂ ਬਾਬਾ ਜੀ ਸਾਡੀ ਪੱਗ ਤੁਸੀਂ ਆਂਦੇ ਪੱਗ ਸਾਡੀ ਪੱਗ ਨਹੀਂ ਕੋਈ ਗੱਲ ਨਹੀਂ ਬਾਬੇ ਸਾਡੀ ਵੀ ਪੱਗ ਪੱਗ ਕਮਾਲ ਹੈ ਤੁਹਾਡੇ ਬਾਣੇ ਨੂੰ ਤੁਸੀਂ ਆਂਦੇ ਸਰ ਤੁਹਾਡਾ ਬੰਦਾ ਲੈ ਆਉਂਦੇ ਨਹੀਂ ਤੁਹਾਡੀ ਤੁਹਾਡੀ ਬਾਣੇ ਪੱਗ ਨਹੀਂ ਮੇਰੀ ਪੱਗ ਪੱਗ ਨਹੀਂ ਤੁਸੀਂ ਮੇਰੀ ਨਹੀਂ ਨਾ ਮੇਰੇ ਪ੍ਰਸ਼ਾਸਨ ਦੀ ਪੱਗ ਨੂੰ ਮੇਰੀ ਪੱਗ ਹੈ ਬਾਬਾ ਜੀ ਸਾਡੇ ਵੀ ਬਾਣੇ ਦੀ ਸਾਡੀ ਪੱਗ ਆ ਉਹ ਫਿਰ ਆਪਣੇ ਆਪ ਨੂੰ ਕੰਟਰੋਲ 'ਚ ਰੱਖੋ ਕੋਈ ਬਾਬਾ ਜੀ ਅਸੀਂ ਕੰਟਰੋਲ 'ਚ ਆ ਇੱਦਾਂ ਤੁਸੀਂ ਧਮਕੀ ਨਹੀਂ ਦੇ ਸਕਦੇ ਇਕੱਠੇ ਹੋ ਕੇ ਮੈਨੂੰ ਬਾਬਾ ਜੀ ਠੀਕ ਆ ਅਸੀਂ ਤੁਹਾਨੂੰ ਧਮਕੀ ਨਹੀਂ ਦੇਣ ਆਏ ਇੱਦਾਂ ਧਮਕੀ ਨੂੰ ਦੇ ਸਕਦੇ ਨਹੀਂ ਕਰਾ ਨਹੀਂ ਸਕਦੇ ਮੈ ਤੁਹੀ ਨਿਮਰਤਾ ਨਾਲ ਆਉਂਦੇ ਮੈਂ 100 ਵਾਰੀ ਸੁਣਦਾ ਤੈਨੂੰ ਨਹੀਂ ਤੁਹੀ ਗੱਲ ਕੀਤੀ ਕਿ ਹੁਣ ਕੋਈ ਸਾਨੂੰ ਨਿਮਰਤਾ ਕਰੇਗਾ ਕਿ ਤੁਹੀ 100 ਵਾਰੀ ਲੜਿਆ ਸੀ ਪਰ ਅੱਜ ਵੀ ਤੁਸੀਂ ਉਹੀ ਗੱਲ ਕਰਦੇ ਹੋ ਉਧਰ ਨਹੀਂ ਚੱਲਣਾ ਅਸੀਂ ਕੋਈ ਧਮਕੀ ਨਹੀਂ ਦੇ ਰਹੇ ਤੁਸੀਂ ਆ ਕੇ ਮੈਂ ਬੰਦੀ ਬੋਲੇ ਨਾ ਗੱਲ ਕੀਤੀ ਸ਼ਬਦ ਵੀ ਨਹੀਂ ਕਰਦੇ ਬੋਲੇ ਮੇਰੀ ਆਵਾਜ਼ ਉੱਚੀ ਤੁਹਾਡੇ ਵਾਂਗੂ ਮੈਂ ਵੀ ਤੁਹਾਡੇ ਵਿੱਚੋਂ ਹੀ ਆ ਮੈਂ ਵੀ ਸਰਦਾਰਾਂ ਦਾ ਹੀ ਮੁੰਡਾ ਹਾਂ ਅਸੀਂ ਹਾਂ ਮੈਨੂੰ ਸੁਣੋ ਗੱਲ ਮੇਰੀ ਸੁਣੋ ਗੱਲ ਮੇਰੀ ਸੁਣੋ ਗੱਲ ਪਹਿਲੇ ਇੱਕ ਵਾਰੀ ਇਹੀ ਗੱਲ بڑے ਚੀਜ਼ਾਂ ਨਾਲ ਹੋ ਸਕਦੀ ਆ ਮੇਰੇ ਹੀ ਮੁੰਡੇ ਉਥੇ ਥਾਣੇ ਉਥੇ ਹੀ ਖੜੇ ਆ ਉਥੇ ਮੇਰੇ ਮੁੰਡੇ ਨੂੰ ਕੋਈ ਕਵੇ ਕਿ ਤੇਰੀ ਮੈਂ ਪੱਗ ਲਾ ਦੇਣੀ ਤੇ ਮੇਰਾ ਹਰਦੂ ਲਾਂ ਤਾਂ ਮੇਰੇ ਸਿਰ ਤੇ ਭਾਗ ਰੱਖਦਾ ਭਾਜੀ ਤੁਹਾਡੇ ਬੰਦੇ ਨੇ ਆ ਕੇ ਗੱਲ ਹੀ ਨਹੀਂ ਪੁੱਛੀ ਸਾਡੇ ਬੰਦੇ ਨੂੰ ਉੱਤਰ ਦੇ ਸਰ ਕਹਿਤਾ ਭੈਣ ਜੀ ਤੁਸੀਂ ਗੰਦ ਮੈਂ ਦੇਖ ਆ ਆ ਦੇਖੋ ਬੰਦੇ ਦੀ ਹਾਲਤ ਦੇਖੋ 14 ਟਾਂਕੇ ਲੱਗੇ ਬੰਦਾ ਮਰਨ ਕਿਨਾਰੇ ਬੈਠਾ ਬਾਪਾ ਜੀ ਉਹਦਾ ਪਰਚਾ ਪਾ ਦਿਓ ਉਹਦਾ ਪਰਚਾ ਪਾ ਲਓ ਪਰ ਸਾਡੇ ਕਸ਼ਹਰੇ ਕਰ ਤੋਂ ਮੈਂ ਮੈਂ ਮੇਰੀ ਸੁਣੋ ਗੱਲ ਤੁਸੀਂ ਗੱਲ ਨੂੰ ਉਲਟਾ ਨਾ ਕਹੋ ਕਿ ਆ ਕੀ ਰਿਕਾਰਡਿੰਗ ਹੈ ਦੱਸੋ ਮੇਰੇ ਕੋ ਕਸ਼ਹਰਾ ਲਾਓ ਬਾਬਾ ਜੀ ਤੁਸੀਂ ਆ ਕੇ ਬੰਦੇ ਦੇ ਫੋਨ ਤੋਂ ਗੱਲ ਹੋਈ ਸਾਡੇ ਬੰਦੇ ਨੂੰ ਤੁਸੀਂ ਅੱਜ ਕੁੱਟ ਲਓ ਮਾਰ ਦਿਓ ਸਾਡੇ ਬੰਦੇ ਨੂੰ ਮਾਰ ਦਿਓ ਮੈਂ ਲੀਗਲ ਫੀਲਿੰਗ ਨਾਲ ਚੱਲਦਾ ਹਾਂ ਨਾ ਬਾਬਾ ਜੀ ਤੁਸੀਂ ਬਿਲਕੁਲ ਨਹੀਂ ਬਿਲਕੁਲ ਬਾਬਾ ਜੀ ਇਹ ਕੋਈ ਨਹੀਂ ਤੁਸੀਂ ਮੇਰੇ ਤੇ ਆਣ ਕੇ ਐਸਾ ਪ੍ਰੈਸ਼ਰ ਨਹੀਂ ਬਣਾ ਸਕੋ ਬਾਬਾ ਜੀ ਅਸੀਂ ਤੁਹਾਡੇ ਤੇ ਪ੍ਰੈਸ਼ਰ ਪਾਣਾ ਹੀ ਪਤਾ ਤੁਸੀਂ ਇਕੱਠੇ ਇਸੇ ਕਰਨ ਨੂੰ ਆਏ ਆ ਕਿ ਤੁਸੀਂ ਪ੍ਰੈਸ਼ਰ ਨਾ ਨਾ ਨੂੰ ਪਸਾ ਚੌਂਕਾ ਦਾ ਆ ਨਾ ਗੁੱਸਾ ਇਹਨਾਂ ਨੂੰ ਚੌਕਾ ਪਿੰਡ ਦਾ ਗੁੱਸਾ ਆ ਇਹ ਤਾਂ ਸਾਨੂੰ ਕਹਿੰਦੇ ਤੁਸੀਂ ਗੰਦ ਪਾਇਆ ਬਾਬਾ ਜੀ ਉਹਨਾਂ ਨੂੰ ਕਹੋ ਜਿਨ੍ਹਾਂ ਨਾਲ ਤੁਹਾਡੀ ਗੱਲ ਆ ਤੁਸੀਂ ਸਾਡੇ ਬਗਾਨਾ ਕਾ ਮੇਰੀ ਡਿਊਟੀ ਲੱਗੀ ਸੀ ਮੇਰਾ ਏਰੀਆ ਨਹੀਂ ਹੈਗਾ ਬਾਬਾ ਜੀ ਨਹੀਂ ਤੁਹਾਡੀ ਡਿਊਟੀ ਲੱਗੀ ਤੁਹਾਨੂੰ ਗੁੱਸਾ ਸਾਡੇ ਬਾਣੇ ਦੇ ਦੇ ਰਿਹਾ ਤੁਹਾਡੇ ਬਾਣੇ ਦੇਖ ਕੇ ਨਹੀਂ ਮੇਰੇ ਭਰਾਵਾਂ ਨਾਲ ਵੀ ਬਾਣੇ ਪਾਏ ਆ ਮੇਰੇ ਘਰ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਹੈ ਪਾਏ ਹੁੰਦੇ ਨੇ ਮੇਰੇ ਮਾਰੇ ਮੇਰੇ ਘਰ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਆ ਮੈਂ ਲਾਈਵ ਦਿਖਾ ਸਕਦਾ ਮੇਰੇ ਘਰ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਆ। ਬਾਬਾ ਜੀ ਇਹ ਕੋਈ ਗੱਲ ਇਹ ਕੋਈ ਗੱਲ ਥੋੜੀ ਹੈ ਕਿ ਕੋਈ 15 ਬੰਦੇ ਆਣ ਕੇ ਤੇ ਮੈਨੂੰ ਕਹੋਗੇ ਕਿ ਕੋਈ ਗੱਲ ਕਰੀ ਪਾਗ ਲਾ ਦੇਣੀ ਮੈਂਸੀ ਬਾਗਾ ਕਿਦਾਂ ਲਾ ਸਕਦੇ ਤੁਸੀਂ ਤੁਹਾਡਾ ਬੰਦਾ ਉੱਤਰ ਕੇ ਸਿਨਾਂ ਪੁੱਛੇ ਵੀ ਸੱਟ ਕਿੰਨੇ ਮਾਰੀ ਉਹ ਕਹਿ ਸਕਦਾ ਵੀ ਬਾਣਾ ਕੇ ਤੂੰ ਗੰਦ ਪਾਇਆ ਬਾਣਾ ਚ ਐਦਾਂ ਨਹੀਂ ਹੋਇਆ ਬਾਬਾ ਜੀ ਅਸੀਂ ਵੀ ਨਹੀਂ ਤੁਹਾਡੀ ਮਿਲਿਆ ਕਿਉਂ ਨਹੀਂ ਆਮਨ ਨੂੰ ਤੁਸੀਂ ਮੈ ਮਨਾਉਣੀ ਲੱਗਾ ਤੁਹਾਨੂੰ ਅਸੀਂ ਵੀ ਨਹੀਂ ਮੈ ਮਨਾਉਣੀ ਲੱਗਾ ਤੁਹਾਨੂੰ ਬਾਬਾ ਜੀ ਨਾ ਮਨਾਓ ਆ ਜਾਓ ਚਲਿਏ ਅਸੀਂ ਮਨਾਣਾ ਠੀਕ ਹੈ